ਗਰਸ਼ੰਕਰ ਦੇ ਪਿੰਡਾਂ ਦਾ 200 ਏਕੜ ਤੋਂ ਵੱਧ ਜੰਗਲੀ ਰਕਬਾ ਸਾਫ਼ ਕਰਕੇ ਸੋਲਰ ਕੰਪਨੀ ਵੱਲੋਂ ਸੋਲਰ ਪੈਨਲ ਲਗਾਇਆ ਜਾ ਰਿਹਾ ਹੈ ਜਿਸ ਦਾ ਕਿ ਪਿੰਡਾਂ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਸ ਪੈਨਲ ਨੂੰ ਲਗਾਉਣ ਲਈ ਕੰਪਨੀ ਵੱਲੋਂ ਪੰਜ ਪਿੰਡਾਂ ਦਾ 200 ਏਕੜ ਤੋਂ ਵੱਧ ਜੰਗਲੀ ਰਕਬਾ ਤਬਾਹ ਕਰ ਦਿੱਤਾ ਗਿਆ ਤੇ ਪਿੰਡ ਵਾਸੀਆਂ ਦਾ ਇੱਥੋਂ ਤੱਕ ਦੋਸ਼ ਹੈ ਕਿ ਜੰਗਲ ਸਾਫ਼ ਕਰਨ ਲਈ ਕੰਪਨੀ ਵੱਲੋਂ ਕਿਸੇ ਤੋਂ ਵੀ ਮਨਜ਼ੂਰੀ ਲੈਣੀ ਜ਼ਰੂਰੀ ਨਹੀਂ ਸਮਝੀ ਗਈ ਮੀਡੀਆ ਨੂੰ ਜਾਣਕਾਰੀ ਦਿੰਦੇ ਹਾਂ ਵਕਫ ਵਕ ਪਿੰਡਾਂ ਦੇ ਲੋਕਾਂ ਨੇ ਦੱਸਿਆ ਕਿ ਗੜਸ਼ੰਕਰ ਦੇ ਪਿੰਡ ਭਵਾਨੀਪੁਰ ਅਚਲਪੁਰ ਪਵਾਨੀਪੁਰ ਭਗਤਾ ਕਾਣੇਵਾਲ ਅਤੇ ਰਤਨਪੁਰ ਦਾ ਵੱਡਾ ਜੰਗਲੀ ਰਕਬਾ ਸੋਲਰ ਕੰਪਨੀ ਵੱਲੋਂ ਤਬਾਹ ਕਰ ਦਿੱਤਾ ਗਿਆ ਤੇ ਇਸ ਰਕਬੇ ਵਿੱਚ ਪਿੰਡਾਂ ਦੇ ਲੋਕਾਂ ਦਾ ਨਿੱਜੀ ਅਤੇ ਪੰਚਾਇਤੀ ਰਕਬਾ ਵੀ ਸ਼ਾਮਲ ਹੈ ਤੇ ਇਸ ਥਾਂ ਤੇ ਖੜੇ ਸੈਂਕੜੇ ਹੀ ਦਰਖਤ ਬਿਨਾਂ ਮਨਜ਼ੂਰੀ ਤੋਂ ਕੰਪਨੀ ਵੱਲੋਂ ਕੱਟ ਦਿੱਤੇ ਗਏ ਨੇ ਜੋ ਕਿਸੇ ਦੇ ਤੌਰ ਤੇ ਕੁਦਰਤ ਦਾ ਕਾਣ ਹੈ ਇਸ ਮੌਕੇ ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਬੰਧਤ ਵਿਭਾਗ ਨੇ ਤੁਰੰਤ ਇਸ ਕਮਨ ਨੂੰ ਨਾਰੋਕਿਆ ਤਾਂ ਪਿੰਡਾਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਸ਼ੁਰੂ ਕੀਤਾ ਜਾਵੇਗਾ ਜਿਸ ਦੀ ਸਾਰੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ ਹੁਸ਼ਰਪੁਰ ਦੇ ਉਸ ਦੇ ਨਾਲ ਸੰਜੀਪ ਕੁਮਾਰ ਦੀ ਰਿਪੋਰਟ ਇਹ ਪਿੰਡ ਭਵਾਨੀ ਪਰ ਤੋਂ ਸਰਪੰਚ ਹਰਜਿੰਦਰ ਸਿੰਘ ਜੀ ਬੋਲ ਰਹੇ ਆ ਜੋ ਇਹ ਪਲਾਂਟ ਲੱਗ ਰਿਹਾ ਹੈ ਅਸੀਂ ਜਦੋਂ ਇੱਥੇ ਆ ਕੇ ਦੇਖਿਆ ਇਹ ਇਹ ਨਹੀਂ ਪਹਿਲੇ ਥੋੜਿਆ ਸਮਾਨ ਸਿੱਟਿਆ ਸੀ ਅਸੀਂ ਇਹਨਾਂ ਨੂੰ ਆਗੇ ਰੋਕਿਆ ਇਹ ਕਹਿੰਦੇ ਅਸੀਂ ਬੰਦ ਕਰ ਦੇਣਾ ਇਹਨੇ ਕੋਈ ਬੰਦ ਨਹੀਂ ਕੀਤਾ ਅਸੀਂ ਡੀਐਫਓ ਸਾਹਿਬ ਦੇ ਦਰਖਾ ਦਿੱਤੀ ਹੈ ਚੌਂਕੀ ਚੌਂਕੀ ਇੰਚਾਰਜ ਨੂੰ ਦਰਖਾ ਦਿੱਤੀ ਹੈ ਜੋ ਸੋਸ਼ਲ ਦਾ ਕਰੋਸ਼ੀ ਰੋਸ਼ੀ ਹੈ ਲਗਾਤਾਰ ਹੋ ਗਿਆ ਤੁਸੀਂ ਕਿਹਨਾਂ ਲੱਕਰ ਭੜਦੇ ਨੂੰ ਅਸੀਂ ਕਈ ਵਾਰ ਨੂੰ ਘੇਰਿਆ ਵੀ ਭੱਜ ਗਿਆ ਅਸੀਂ ਉਹਨੂੰ ਫੋਨ ਵੀ ਕੀਤਾ ਤੂੰ ਰੁਕ ਜਾ ਉਹਨੂੰ ਸਾਡੀ ਕੋਈ ਸੁਣਾਈ ਨਹੀਂ ਦਿੱਤੀ ਅਸੀਂ ਚੌਂਕੀ ਇੰਚਾਰਜ ਨੂੰ ਕਿਹਾ ਉਹਨੂੰ ਪਰਸੋਂ ਦੀ ਦਰਖਾ ਦਿੱਤੀ ਵੀ ਮਲਾ ਉੱਥੇ ਵੀ ਆਲਾ ਕੋਈ ਬਲਾ ਹੀ ਨਹੀਂ ਗਿਆ ਡੀਐਫਓ ਸਾਹਿਬ ਨੂੰ ਸਵੇਰੇ ਫੋਨ ਕੀਤਾ ਹੁਣ ਉਹ ਨਹੀਂ ਤੁਹਾਨੂੰ ਕਹਿਤਾ ਇਹਨਾਂ ਨੂੰ ਆਈ ਪਰਮਿਸ਼ਨ ਉਹ ਕਿਹਾ ਹੈ ਮੈਂ ਡੀਐਫਓ ਸਾਹਿਬ ਨੂੰ ਕਹਿਣਾ ਚਾਹਨਾ ਪੁੱਛਣਾ ਤਾਂ ਮੈਂ ਆਸੀ ਜਦ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਮਿਲੀ ਜਿੱਦਣ ਪਹਿਲੇ ਦਿਨ ਤੇ ਮਸ਼ੀਨ ਲੱਗੀ ਮੈਂ ਉਹਨਾਂ ਦੇ ਗਾਰਡ ਨੂੰ ਫੋਟੋਆਂ ਪਾਈਆਂ ਜਦ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਉਹਨਾਂ ਨੂੰ ਪਤਾ ਵੀ ਤਾਂ ਪੇ ਮਾਲ ਲਾ ਰਹੇ ਉਹਨਾਂ ਨੇ ਸਮਾਨ ਕਿਤਾਹ ਲਾਂ ਦਤਾ ਅੱਜ ਵੀ ਉਹਨਾਂ ਨੂੰ ਕਹਿ ਰਹੇ ਆ ਜੇ ਇਹਨਾਂ ਨੇ ਕੰਮ ਬੰਦ ਕੀਤਾ ਠੀਕ ਹੈ ਨੇ ਆ ਵੀ ਡੀਐਫਓ ਸਾਹਿਬ ਦੇ ਐਸਡੀਐਮ ਸਾਹਿਬ ਦੇ ਵੀ ਕਾਣਾ ਦੇਵਾਂਗੇ ਇਹ ਸਾਡੇ ਇੱਥੇ ਜੋ ਹੱਦਬੰਦੀ ਹੈ ਪਵਾਨੀਪੁਰ ਪਵਾਨੀਪੁਰ ਪਾਕਤਾ ਕਾਣੇਬਾਲ ਹਰਤਨਪੁਰ ਆ ਲਾਗੇ ਪਿੰਡ ਸ਼ੂਸ਼ਾਲ ਪਿੰਡਾ ਹੁਰਕੀ ਪਿੰਡਾ ਇਹ ਚੋਂ ਪਿੰਡਾ ਛੇ ਪਿੰਡਾ ਦਾ ਮਸੀਮਾ ਪਿੰਡਾ ਇਹ ਜੋ ਸੋਲਰ ਪਲੇਟ ਲੱਗ ਰਿਹਾ ਅਸੀਂ ਬਿਨ ਕੋਰ ਕਿਸੇ ਵੀ ਹਾਲਤੀ ਨੂੰ ਲੱਗਣ ਨਹੀਂ ਦੇਵਾਂਗੇ ਇਲਾਕਾ ਬੀਚ ਦੇ ਵਿੱਚ ਪਿੰਡ ਪਵਾਨੀਪੁਰ ਦੇ ਵਿੱਚ ਇੱਕ ਇਹ ਸੋਲਰ ਪਲਾਂਟ ਲੱਗ ਰਿਹਾ ਜਿਹਦੇ ਨਾਲ ਇਹਨਾਂ ਨੇ ਲੋਕਾਂ ਨੇ ਇਸ ਜੰਗਲ ਤੇ ਕਬਜ਼ਾ ਕੀਤਾ ਚਾਰ ਪੰਚਾਇਤਾਂ ਹਾਸ਼ਿਲਪੁਰ ਪਵਾਨੀਪੁਰ ਪਾਕਤਾ ਪਵਾਨੀਪੁਰ ਤੇ ਰਤਨਪੁਰ ਇਹ ਇਲਾਕਾ ਉਹਨਾਂ ਦਾ ਇਕੱਠਾ ਪੈਂਦਾ ਹੈ ਇਹਨਾਂ ਨੇ ਜ਼ਮੀਨ ਨੂੰ ਟੈਸ਼ਨਸ ਕਰਕੇ ਕਿਸੇ ਪ੍ਰੋਜੈਕਟ ਲਾਣਾ ਚਾਹੁੰਦੇ ਆ ਮੈਂ ਸਾਰਿਆਂ ਦੇ ਅੱਗੇ ਦਰਖਾਸਤ ਕਰਦਾ ਹਾਂਗੇ ਕਿਸੇ ਵੀ ਕੀਮਤ ਜਿਸੀ ਇਹ ਪ੍ਰੋਜੈਕਟ ਨਹੀਂ ਲੱਗਣ ਦੇਵਾਂਗੇ ਸਾਨੂੰ ਪਤਾ ਹੈ ਪ੍ਰੋਜੈਕਟ ਲਾ ਕੇ ਬਿਜਲੀ ਸਾਨੂੰ ਪੈਸਿਆਂ ਦੇ ਨਾਲ ਦੇਣਗੇ ਇਹ ਗਰੀਬ ਆਦਮੀ ਲਈ ਤਾਂ ਇਸ ਇਲਾਕੇ ਵਿੱਚ ਲੱਕੜ ਕੱਟਣ ਦਾ ਹੁਕਮ ਨਹੀਂ ਹੈ ਕਿਸੇ ਟਰੈਕਟਰ ਨੂੰ ਲਿਆਉਣ ਦਾ ਹੁਕਮ ਨਹੀਂ ਹੈ ਦੇਖ ਕਿਥੋਂ ਐਡਾ ਵੱਡਾ ਕਾਰੋਬਾਰ ਕਰ ਰਹੇ ਨੇ ਇਹਨਾਂ ਨੇ ਕਿਤੋਂ ਤੋਂ ਐਨਓਸੀ ਲਈ ਹੈ ਕਿ ਇਸ ਬੰਦੇ ਤੋਂ ਪਰਮਿਸ਼ਨ ਲਈਏ ਅਸੀਂ ਹੀ ਗੱਲ ਪੁੱਛਣੀ ਚਾਹੁੰਦੇ ਆ ਕਿ ਕਿਸ ਬੰਦੇ ਨੇ ਐਨਓਸੀ ਦਿੱਤੀ ਕਿਸ ਬੰਦੇ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਇਸ ਇਲਾਕੇ ਨੂੰ ਤਹਸ ਨਿਸ਼ ਕਰਨੀ ਤਾਂ ਕਿ ਇਹ ਇਲਾਕੇ ਨੂੰ ਇਹਨਾਂ ਬਰਬਾਦ ਕਰਕੇ ਰੱਖ ਦਿੱਤਾ ਵਾਤਾਵਰਣ ਦੂਸ਼ਿਤ ਕਰ ਦਿੱਤਾ ਹੈ ਇੱਥੇ ਦੇ ਜਾਨਵਰਾਂ ਦਾ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਹੈ ਤੋਂ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਕਿਸੇ ਵੀ ਕੀਮਤ ਵਿੱਚ ਅਸੀਂ ਸੋਲਰ ਪਲਾਂਟ ਨਹੀਂ ਲੱਗਣ ਦੇਵਾਂਗੇ ਨਹੀਂ ਲੱਗਣ ਦੇਵਾਂਗੇ ਵਾਈ ਗੁੱਡ ਕੀ ਕਹੋਗੇ ਮੈਂ ਸਰਪੰਚ ਸਲਿੰਦਰ ਕੁਮਾਰ ਪਿੰਡ ਭਵਾਨੀ ਪਰਭਗਤਾ ਇਹ ਕਹਿਣਾ ਚਾਹੁੰਦਾ ਜੀ ਜਿਹੜਾ ਇਹ ਸੋਲਰ ਪਲਾਂਟ ਲੱਗ ਰਿਹਾ ਇਹਦੇ ਵਿੱਚ ਕੋਈ ਐਨਓਸੀ ਨਹੀਂ ਹੈ ਕਿਸੇ ਡਿਪਾਰਟਮੈਂਟ ਦੀ ਵਾਈਲਡ ਲਾਈਫ ਦਾ ਵੀ ਇਲਾਕਾ ਇਹ ਹੀ ਜਾਂਦਾ ਜੰਗਲ ਦਾ ਇਲਾਕਾ ਸਾਰਾ ਦਫਾ ਵਿੱਚ ਪੈਂਦਾ ਇਹ ਇੱਥੇ ਤਾਂ ਕੋਈ ਪਟਾਈ ਨਹੀਂ ਹੋ ਸਕਦੀ ਸਾਰਾ ਬਾਂਲੋ ਝਾੜਕ ਰੱਖ ਦਿੱਤਾ ਇਹਨਾਂ ਨੇ ਇਹਦੇ ਨਾਲ ਵਾਤਾਵਰਨ ਨੂੰ ਬਹੁਤ ਨੁਕਸਾਨ ਹੋ ਰਿਹਾ ਜੀ ਡੀਐਫਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ ਹਾਇ ਤਾਂ ਕੋਈ ਕਾਰਵਾਈ ਨਹੀਂ ਹੋਈ ਜੇ ਪ੍ਰੋਜੈਕਟ ਲੱਗ ਜਾਂਦਾ ਤਾਂ ਇਹ ਆੜ-ਜੋੜੇ ਪਿੰਡਾਂ ਨੂੰ ਨੁਕਸਾਨ ਹੋਵੇਗਾ ਜੀ ਦਾ ਨੁਕਸਾਨ ਹੋਣਾ ਜੇ ਜੰਗਲ ਸਾਰਾ ਪਟ ਹੋ ਜਾਗਾ ਜੀ ਸਾਰਾ ਅੱਜ ਇੱਕ ਇੱਕ ਪਲਾਂਟ ਆਇਆ ਕੱਲ ਕੋ ਹੋਰ ਉਧਰ ਨਾਲ ਬਹੁਤ ਜ਼ਿਆਦਾ ਵਾਤਾਵਰਨ ਨੂੰ ਨੁਕਸਾਨ ਹੋਣਾ ਜੀ ਸਾਡੇ ਪਹਾੜੀ ਇਲਾਕਾ ਚਵਾਲਕ ਦੀ ਪਹਾੜੀ ਪੈਂਦੀ ਹੈ ਵਧੀਆ ਇਲਾਕਾ ਤਾਂ ਬਹੁਤ ਇਹ ਸਾਰਾ ਵਾਤਾਵਰਨ ਤੁਸੀਂ ਤੋਹ ਜੀ ਕਿੰਨੇ ਪਿੰਡਾਂ ਨੂੰ ਜ਼ਮੀਨ ਲੱਗਦੀ ਸੀ ਇਹ ਰੁੜਕੀ ਦੀ ਹੈ ਜੀ ਥੋੜੀ ਲੱਗਦੀ ਨਾਲ ਜਿਹੜਾ ਪ੍ਰੋਜੈਕਟ ਲਿਖਿਆ ਫਿਰ ਰੁੜਕੀ ਦਾ ਪਵਾਨੀਪੁਰ ਭਗਤਾ ਅਚਲਪੁਰ ਪਵਾਨੀਪੁਰ ਤੇ ਰਤਨਪੁਰ ਮੈਂ ਅਮਰੀਕ ਤੋਂ ਪਿੰਡ ਪਵਾਨੀਪੁਰ ਮੰਜਾਰੀ ਤੇ ਇਹ ਦਰਖਾਸਤ ਕਰਦੇ ਆਂ ਕਿ ਜਿਹੜਾ ਇੱਥੇ ਜੰਗਲ ਦੇ ਵਿੱਚ ਇਹ ਪਲਾਂਟ ਲੱਗ ਰਿਹਾ ਸੋਲਰ ਪਲਾਂਟ ਲੱਗ ਰਿਹਾ ਉਹ ਗਲਤ ਹੈ ਉਹਦੇ ਨਾਲ ਵਾਤਾਵਰਨ ਤੇ ਹੋਰ ਪੋਸ਼ਣ ਜਦ ਵੀ ਨੁਕਸਾਨ ਹੋਣਾ ਹੁੰਦਾ ਹੈ ਤੇ ਜੰਗਲੀ ਜੀਵ ਵੀ ਬਤਲ ਇੱਥੇ ਦੌੜ ਗਏ ਨੇ ਤੇ ਜੇ ਇਹ ਪਲਾਂਟ ਲੱਗ ਗਿਆ ਤਾਂ ਸਾਰੇ ਪਿੰਡਾਂ ਵਾਲੇ ਵਾਲੇ ਵੀ ਨੁਕਸਾਨ ਹੋਣਾ ਹੈ ਇਹ ਨਹੀਂ ਹੋਣਾ ਚਾਹੀਦਾ